ਦਰਵਾਰ ਸਾਹਿਬ ਨੂੰ ਬੰਬ ਨਾਲ ਉਡਾਣ ਦੀਆਂ ਲਗਾਤਾਰ ਮਿਲ ਰਹੀਆਂ ਨੇ ਧਮਕੀਆਂ ਇੱਕ ਤੋਂ ਬਾਅਦ ਇੱਕ ਦਿੱਤੀ ਜਾ ਰਹੀ ਆ ਈਮੇਲ ਦੇ ਜ਼ਰੀਏ ਧਮਕੀ ਪਹਿਲਾਂ ਦਰਵਾਰ ਸਾਹਿਬ ਦੇ ਲੰਗਰ ਹਾਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਉਸ ਤੋਂ ਬਾਅਦ ਦਰਵਾਰ ਸਾਹਿਬ ਨੂੰ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿਹਾ ਜਾ ਰਿਹਾ ਕਿ ਪਾਈਪਾਂ ਦੇ ਵਿੱਚ ਆਰ ਡੀ ਐਕਸ ਭਰਿਆ ਹੋਇਆ ਆ ਤਾਂ ਦਰਵਾਰ ਸਾਹਿਬ ਲਗਾਤਾਰ ਟਾਰਗੇਟ ਦੇ ਉੱਤੇ ਆ ਭਾਵੇਂ ਕੀ ਪਹਿਲਾਂ ਵੀ ਟਾਰਗੇਟ ਦੇ ਉੱਤੇ ਰਿਹਾ ਪਾਕਿਸਤਾਨ ਦੇ ਵੱਲੋਂ ਜੋ ਮਿਜ਼ਾਈਲਾਂ ਸੁੱਟੀਆਂ ਗਈਆਂ ਸੀ ਜੋ ਪਾਕਿਸਤਾਨ ਦੇ ਵੱਲੋਂ ਡਰੋਨ ਭੇਜੇ ਜਾ ਰਹੇ ਸੀ ਹਾਲਾਂਕਿ ਉਹ ਡਰੋਨ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤੇ ਭਾਰਤੀ ਫੌਜ ਦੇ ਵੱਲੋਂ ਤਾਂ ਹੁਣ ਕਿਸ ਦੇ ਵੱਲੋਂ ਈਮੇਲ ਭੇਜੀ ਜਾ ਰਹੀ ਹੈ ਕੀ ਕਿਸੇ ਦੀ ਸ਼ਰਾਰਤਾਂ ਜਾਂ ਵਾਕਈ ਦਰਬਾਰ ਸਾਹਿਬ ਦੇ ਉੱਤੇ ਕੋਈ ਦੁਬਾਰਾ ਤੋਂ ਹਮਲਾ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਕਿਉਂਕਿ 1984 ਦੇ ਵਿੱਚ ਜੋ ਕੁਝ ਹੋਇਆ ਉਹ ਵੀ ਹਲੇ ਤੱਕ ਜ਼ਖਮ ਅੱਲੇ ਨੇ ਤਾਂ ਹੁਣ ਦਰਬਾਰ ਸਾਹਿਬ ਦੇ ਨੂੰ ਬੰਬ ਨਾਲ ਉਡਾਣ ਦੀਆਂ ਧਮਕੀਆਂ ਪੰਜ ਵਾਰ ਮਿਲ ਚੁੱਕੀਆਂ ਥੋੜੇ ਦਿਨਾਂ ਦੇ ਵਿੱਚ ਹੀ ਈਮੇਲ ਦੇ ਜ਼ਰੀਏ ਧਮਕੀ ਆ ਰਹੀ ਆ ਪਰ ਐਸਜੀਪੀਸੀ ਦੇ ਵੱਲੋਂ ਕਿਹਾ ਗਿਆ ਕਿਸੇ ਤਰੀਕੇ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ ਪੈਨਿਕ ਨਾ ਹੋਇਆ ਜਾਵੇ ਪੈਨਿਕ ਹੋਣ ਦੀ ਜਰੂਰਤ ਨਹੀਂ ਡਰਨ ਦੀ ਜਰੂਰਤ ਨਹੀਂ ਹੈ ਹੋ ਸਕਦਾ ਕਿਸੇ ਦੇ ਵੱਲੋਂ ਸ਼ਰਾਰਤ ਕੀਤੀ ਜਾ ਰਹੀ ਆ ਪਰ ਦੂਜੇ ਪਾਸੇ ਜੋ ਫੋਰਸ ਹੈ ਪੁਲਿਸ ਹੈ ਤਾਂ ਉਹ ਲਗਾਤਾਰ ਚੱਪੇ ਚੱਪੇ ਦੇ ਉੱਤੇ ਨਿਗਰਾਨੀ ਰੱਖ ਰਹੀ ਹੈ ਪਹਿਨੀ ਨਜ਼ਰ ਰੱਖ ਰਹੀ ਆ ਤਾਂ ਜੋ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋ ਸਕੇ ਕੋਈ ਵੀ ਕਿਸੇ ਦੇ ਹਿਰਦੇ ਨਾ ਬਲਉਂਦਰੇ ਜਾਣ ਕਿਸੇ ਦੀ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ ਕਿਉਂਕਿ ਜੋ ਜੂਨ 1983 ਦੇ ਵਿੱਚ ਹੋਇਆ ਉਹ ਜ਼ਖਮ ਹਲੇ ਵੀ ਅੱਲੇ ਨੇ ਉਹ ਜ਼ਖਮ ਰਿਸਦੇ ਨੇ ਉਹ ਜ਼ਖਮ ਦੁਬਾਰਾ ਤੋਂ ਖਰਿੰਡੇ ਜਾ ਰਹੇ ਨੇ ਦੁਬਾਰਾ ਤੋਂ ਖਰਿੰਡੇ ਜਾਂਦੇ ਨੇ ਜਦੋਂ ਇਸ ਤਰੀਕੇ ਦੀ ਕੋਈ ਗੱਲ ਹੁੰਦੀ ਆ ਤਾਂ ਮੁੜ ਮੁੜ ਜਿਹੜੀ ਆ ਧਮਕੀ ਮਿਲ ਰਹੀ ਆ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਣ ਦੀ ਕਿਹਾ ਜਾ ਰਿਹਾ ਕਿ ਆਡੀ ਐਕਸ ਪਾਈਪਾਂ ਦੇ ਵਿੱਚ ਭਰਿਆ ਹੋਇਆ ਤਾਂ ਦੂਜੇ ਪਾਸੇ ਗੁਰਜੀਤ ਔਜਲਾ ਦੇ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖ ਕੇ ਮੰਗ ਕੀਤੀ ਆ ਕਿ ਕੇਂਦਰ ਦੀ ਫੋਰਸ ਇੱਥੇ ਲਗਾਈ ਜਾਵੇ ਤਾਂ ਜੋ ਕਿਸੇ ਦਾ ਕੋਈ ਵੀ ਨੁਕਸਾਨ ਨਾ ਹੋ ਸਕੇ ਕਿਸੇ ਦੇ ਮਰਾਨ ਨੂੰ ਠੇਸ ਨਾ ਪਹੁੰਚ ਸਕੇ ਕੋਈ ਵੀ ਅਜਿਹੀ ਕਟਰਾਣਾ ਵਾਪਰੇ ਜਿਸ ਦੇ ਨਾਲ ਸਿੱਖ ਸੰਗਤਾਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਦੁਬਾਰਾ ਤੋਂ ਉਹ ਦਿਨ ਦੇਖਣੇ ਪੈਣ ਦੁਬਾਰਾ ਤੋਂ ਉਹਨਾਂ ਦੇ ਹਿਰਦੇ ਨਾਲ ਬਲੁੰਦਰੇ ਜਾਣ ਤਾਂ ਐਸਜੀਪੀਸੀ ਦੇ ਮੈਂਬਰ ਲਗਾਤਾਰ ਆ ਪੀ ਇਹ ਕੀ ਕੋਈ ਡਿਟੇਲ ਹੈ ਜੀ ਪਹਿਲਾਂ ਵੀ ਮੇਲ ਆਈ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਤੁਹਾਨੂੰ ਉੱਤੇ ਹੀ ਲਾ ਦੇਣਾ ਸੱਜੇ ਸੱਦੇ ਤਰਾਵ ਨਹੀਂ ਪੁੱਜਿਆ ਸਭ ਤੋਂ ਉਪਰ ਕੁਝਾਤੇ ਤਾਂ ਉਸ ਅਧਿਆਇ ਹਸਤਾਂ ਤੇ ਸਤਕੰਨ ਸ਼ੀਰਮੰਦਰ ਸਾਹਿਬ ਨੂੰ ਜੇ ਕੋਈ ਨੁਕਸਾਨ ਪਹੁੰਚਾਉਣ ਲਈ ਧਮਕੀ ਦਿੰਦਾ ਤਾਂ ਮੈਂ ਸਮਝਾਂ ਕਿ ਇਹ ਬਹੁਤ ਹੀ ਮਾੜੀ ਗੱਲ ਹੈ ਕਿਉਂਕਿ ਸਤਕੰਨ ਸ਼ੀਰਮੰਦਰ ਸਾਹਿਬ ਸਿੱਖਾਂ ਦਾ ਹੀ ਨਹੀਂ ਪੂਰੀ ਦੁਨੀਆ ਦਾ ਧਾਰਮਿਕ ਕੇਂਦਰੀ ਸਥਾਨ ਹੈ ਜਿੱਥੇ ਹਰ ਧਰਮ ਦੇ ਹਰ ਜਾਤ ਦਾ ਵਿਅਕਤੀ ਬਿਨਾ ਕਿਸੇ ਭੇਦਭਾਵ ਦੇ ਨਤਮਸਤਕ ਹੁੰਦਾ ਬਿਨਾ ਕਿਸੇ ਭੇਦਭਾਵ ਦੇ ਲੰਘਣ ਸਕਦਾ ਤੇ ਧੰਨ ਧੰਨ ਗੁਰੂ ਰਾਮਦਾਸ ਕਰਕੇ ਜਾਂਦਾ ਅਜੇ ਹਿਸਤਾਨ ਨੂੰ ਨੁਕਸਾਨ ਪਹੁੰਚਾਉਣ ਲਈ ਭਾਵੇਂ ਤਨਕੀ ਕਿਸੇ ਵੀ ਤਰ੍ਹਾਂ ਕਿਸੇ ਨੇ ਵੀ ਦਿੱਤੀ ਹੋਵੇ ਮੈਂ ਸਮਝਦਾ ਉਹਦਾ ਕੋਈ ਧਰਮ ਨਹੀਂ ਹੋ ਸਕਦਾ ਉਹਨਾਂ ਲੋਕਾਂ ਨੂੰ ਇਹ ਹਜ ਜਮ ਨਹੀਂ ਹੁੰਦਾ ਕਿ ਇੱਥੇ ਲੱਖਾਂ ਦੀ ਤਦਾਦ ਸੰਗ ਜਿਹੜੀ ਹੋ ਗਈ ਹੈ ਉਹਨਾਂ ਨੂੰ ਰੋਕਣ ਦੀ ਜਿਹੜੀ ਇਹ ਇਸ਼ਾਦੀ ਚ ਪਰ ਸੰਗਤਾਂ ਜਿਹੜੀਆਂ ਉਹ ਪਹਿਲਾਂ ਹੀ ਤਰ੍ਹਾਂ ਹੀ ਨਿਰਵਿਗਣ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਨੇ ਤੇ ਉਸੇ ਹੀ ਤਰ੍ਹਾਂ ਲੰਗਰ ਦੀ ਪ੍ਰਸ਼ਾਦਾ ਛਕ ਰਹੀਆਂ ਨੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਸਾਨੇ ਕੋਲ ਨਹੀਂ ਲੋੜਨੀ ਜਿੱਦਾਂ ਆ ਪਹਿਲਾਂ ਦੱਸਣ ਕਰ ਰਹੇ ਉਦਾਂ ਹੀ ਦਰਸ਼ਨ ਕਰੋ ਸਤਿ ਸ਼੍ਰੀ ਅਕਾਲ ਮੈਂ ਉਸ ਤੋਂ ਪਰਸ਼ਾਸ਼ਣ ਹਾਂ ਅਤੇ ਏਜੰਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਅਜਿਹੇ ਵਿਅਕਤੀ ਜੋ ਜਿਦਾ ਕੋਈ ਧਰਮ ਨਹੀਂ ਹੁੰਦਾ ਜਿਹੜਾ ਕੋਈ ਧਮਕੀ ਲਾਉਂਦਾ ਉਹਦਾ ਕੋਈ ਧਰਮ ਨਹੀਂ ਹੁੰਦਾ ਉਹਨਾਂ ਵਿਅਕਤੀਆਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਗਰਾਗ ਤੋਂ ਮਜਾਇਆ ਜਾ ਸਕੇ ਸਿੱਟੇ ਸਾਹਿਬ ਪਹਿਲਾਂ ਵੀ ਕਬੀਲਾ ਸੀ ਉਹਦੇ ਵਿੱਚ ਕੀ ਜੇ ਕਹਿੰਦਾ ਇਹ ਕੱਲ ਵਕਾਹ ਹਾਂਜੀ ਇਹ ਇਹ ਕਰ ਜਿਹੜੀ ਕੱਲ ਮੀਰ ਆਈ ਸੀ ਜਿਉਤੇ ਪੁਲਿਸ ਸੁਚਾਚਨ ਜਾਂ ਏਜੰਸੀਆਂ ਕਾਰਵਾਈ ਕਰਦੀਆਂ ਤਾਂ ਮੇਰਾ ਖਿਆਲ ਸੀ ਦੁਬਾਰਾ ਅਜੇ ਹੀ ਨਾ ਹੋਵੇ ਕਿਉਂਕਿ ਪੂਸਤ ਪ੍ਰਸ਼ਾਸਨ ਤੇ ਏਜੰਸੀਆਂ ਕੋਲ ਬੜੀਆਂ ਥਿਉਰੀਆਂ ਹੁੰਦੀਆਂ ਨੇ ਕਿ ਇਹ ਵੀਰ ਕਿੱਥੋਂ ਆਈ ਆ ਕਿੰਨੇ ਭੇਜੀ ਆ ਇਹ ਪੂਸਤ ਤੇ ਏਜੰਸੀਆਂ ਦਾ ਬਹੁਤ ਥੋੜੇ ਸਮੇਂ 'ਚ ਇੱਕ ਕੰਮ ਕਰਕੇ ਤੇ ਉਹਨਾਂ ਬੰਦਿਆਂ ਨੂੰ ਕੰਮ ਕਰ ਸਕਦੀਆਂ ਨੇ ਪਰ ਮੈਨੂੰ ਲੱਗਦਾ ਹੈ ਕਿ ਇਹ ਜਣੀਆਂ ਸਰਕਾਰਾਂ ਨੇ ਅਜਿਆ ਘਾਤਣਾ ਨਹੀਂ ਚਾਹੁੰਦੀਆਂ ਤੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਮੈਂ ਦੁਬਾਰਾ ਸੀਬੀ ਸਾਹਿਬ ਅਵਸਰਨੂ ਜਾਂ ਤੇ ਮੁੱਖ ਮੰਤਰੀ ਨੂੰ ਅਤੇ ਸੈਂਟਰਲ ਏਜੰਸੀਆਂ ਨੂੰ ਮੇਤੀ ਕਰਦਾ ਕਿ ਚਾਹੇ ਬੰਦਿਆਂ ਨੂੰ ਦੱਬ ਕੇ ਤੁੰਦ ਕਾਰਵਾਈ ਕਰੇ ਨਾ ਜੋ ਪੰਜਾਬ ਦਾ ਮਾਹੌਲ ਜਿਹੜਾ ਸ਼ਾਂਤ ਮਾਹੌਲ ਖਰਾਬ ਨਾ ਹੋ ਸਕੇ ਟਾਸਕ ਫੋਰਸ ਤੈਕੀਗਾ ਜੀ ਕੀਤਾ ਗਿਆ ਵਾ ਵੀ ਅਸੀਂ ਯੋਈ ਕੀ ਸੱਚਗੋਣ ਮਦਦ ਆਸਾ ਉਹ ਅਡਾਉਂ ਦੀ ਸਾਜੀ ਸਾਡੀ ਮਦਰ ਇਹੜਾ ਆ ਜਾਊਗਾ ਇਹ ਮੈਂ ਪਹਿਲਾਂ ਕਹਤਾ ਕਿ ਜਿਹੜਾ ਕੋਈ ਇਹੋ ਜਿਹੀ ਗੱਲ ਕਰਦਾ ਉਹਦਾ ਕੋਈ ਤਰਜੀ ਨਹੀਂ ਤੇ ਜਿਹੜਾ ਜਿਹਨਾਂ ਕੋਈ ਤਰਪਣੀ ਉਹ ਜੋ ਜਿਹੜਾ ਉਹ ਅੱਜ ਵੀ ਮਰਦਾ ਹੈ ਕੱਲ੍ਹ ਵੀ ਮਰਨਾ ਹੈ ਇਹ ਇਹ ਗੁਰੂਮਾਰ aí ਦਾ ਉਹ ਸਥਾਨ ਹੈ ਜਿੱਥੇ ਅਸੀਂ ਆਪਣਾ ਜ਼ਿੰਦਗੀ ਦੀ ਭੀਗ ਮੰਡਾਉਨੇ ਆ ਇਹ ਗੁਰੂਮਾਰ aí ਨੂੰ ਦੇ ਜਿਹੜਾ ਇਹ ਸਥਾਨ ਉੱਤੇ ਕੋਈ ਕਿਸੇ ਗੁਰੂਮਾਰ aí ਨੂੰ ਕੁਝ ਨਹੀਂ ਕਰ ਸਕਦਾ ਗੁਰੂਮਾਰ aí ਦਾ ਸਥਾਨ ਹੈ ਪ੍ਰਸ਼ਾਸਨ ਇਹਦਾ ਕੁਝ ਨਹੀਂ ਕਰ ਸਕਦਾ ਪਰ ਫਿਰ ਵੀ ਅਸੀਂ ਚੌਕਸੀ ਦੇ ਤੌਰ ਤੇ ਜਿਹੜੇ ਅੰਦਰ ਪ੍ਰਬੰਧ ਵਧਾਉਂਦੇ ਨੇ ਇਹ ਕੋਈ ਪ੍ਰਸ਼ਾਸਨ ਵੀ ਜਿਹੜਾ ਉਹ ਆਪਣੀ ਚੌਕਸੀ ਕਰ ਰਿਹਾ ਹੈ ਪਰ ਉਸ ਨੂੰ ਜਾਣਦਾ ਜਿਹੜਾ ਖਾਸ ਕਰਕੇ ਜਲਸੀਆਂ ਦੀ ਜਿਹਨਾਂ ਦੀ ਬਣਦੀ ਆ ਇਹ ਜਿਹੇ ਗੱਤਿਆਂ ਨੂੰ ਤੁਰੰਤ ਜਲਦਾ ਕਰੇ। ਉਹਨਾਂ ਸਾਡੀ ਕਮਿਸ਼ਨੋਂ ਕੋਈ ਤਾਲਮੇਲ ਹੋਇਆ ਹਮੇਸ਼ਾ ਇਸ ਕਮਿਸ਼ਨ ਨੂੰ ਮੈਂ ਸੀਬੀ ਸਾਹਿਬ ਨੇ ਕੀਤਾ ਸੀ ਪਰ ਉਹ ਪ੍ਰੈਜ਼ੀਡੈਂਟ ਸੀ। ਇਹ ਦੁਬਾਰਾ ਮੈਂ ਕਰ ਕਰਕੇ ਵੀ ਉਹਨਾਂ ਨੇ ਗੱਲ ਕਰਦੇ। ਧੰਨਵਾਦ। ਵੀਐਸਐਫ ਵੀ ਕਿਸ ਤਰ੍ਹਾਂ ਉਤਨਾਦ ਕੀਤੀ ਕੀ ਹੈ ਜੀ ਬਾਅਦ ਗੁਰੂ ਕਰਦੇ। ਪਤਾ ਨਹੀਂ ਬੋਲਣ ਦੀ ਬਾਕੀ ਹੋਣੀ। ਇਹ ਦੇਖਾਂਗੇ।